ਸਰ, ਕੀ ਮਸਲਾ ਜੀ? ਹਾਂਜੀ ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ?
ਆਓ ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨਾ ਹੈ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਕਵਰ ਕਰਨੇ, ਫਿਰ ਹੱਥ ਕਿੱਦਾਂ ਮਾਰਨ ਦੇ ਹੈਗੇ?
ਤੁਸੀਂ ਕੀ ਕਰਨਾ? ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ? ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ?
ਮੈਨੂੰ ਕੀ ਲੋੜ ਆ ਮਾਰਨ?
ਦੱਸੋ ਨਾ ਫਿਰ, ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬਹਿ ਕੇ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ। ਓ ਯਾਰ, ਸ਼ਾਰਟ ਕਰ, ਸ਼ਾਰਟ ਕਰ, ਇਹਦੇ ਸ਼ਾਰਟ ਕਰ ਮਲਾ।
ਅੰਮ੍ਰਿਤਸਰ ਦੇ ਰਾਧੇ ਕਿਸ਼ਨ ਮੈਡੀਸਿਟੀ ਹਸਪੀਟਲ ਵਿੱਚ ਪੈਸੇ ਨੂੰ ਲੈ ਕੇ ਪਿਆ ਪੰਗਾ। ਮਰੀਜ਼ ਦਾ ਬ੍ਰੇਨ ਹੈਮਰੇਜ ਦੇ ਕਾਰਨ ਡਾਕਟਰ ਨੇ ਕੀਤਾ ਸੀ ਆਪਰੇਸ਼ਨ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਾਧਾ ਕਿਸ਼ਨ ਮੈਡੀਸਿਟੀ ਹਸਪੀਟਲ ਵਿੱਚ ਪੈਸੇ ਲੈ ਕੇ ਮਰੀਜ਼ ਦਾ ਪਰਿਵਾਰ ਤੇ ਡਾਕਟਰ ਆਮਣੇ ਸਾਹਮਣੇ ਹੋਏ ਨੇ। ਪਹਿਲਾਂ ਪੈਸੇ ਲੈ ਕੇ ਬਹਿਸਬਾਜ਼ੀ ਹੁੰਦੀ ਹੈ, ਫਿਰ ਗੱਲ ਪੁਲਿਸ ਤੱਕ ਪਹੁੰਚ ਜਾਂਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਦਾ ਬ੍ਰੇਨ ਦਾ ਆਪਰੇਸ਼ਨ ਹੋਣਾ ਸੀ, ਡਾਕਟਰ ਨੇ ਚਾਲੀ ਹਜ਼ਾਰ ਦਾ ਪੈਕੇਜ ਕੀਤਾ ਸੀ, ਪਰ ਬਿੱਲ ਥੋੜਾ ਥੋੜਾ ਕਰਕੇ ਲੱਖ ਰੁਪਏ ਦੇ ਕਰੀਬ ਬਣਾ ਦਿੱਤਾ ਜਾਂਦਾ ਹੈ ਤੇ ਹੁਣ ਇੱਕ ਲੱਖ ਰੁਪਏ ਦਾ ਹੋਰ ਬਿੱਲ ਬਣਾ ਦਿੱਤਾ ਗਿਆ ਹੈ। ਹੁਣ ਪੁਲਿਸ ਨੂੰ ਵੀ ਬੁਲਾ ਲਿੱਤਾ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਅ, ਮੀਡੀਆ ਦੇ ਨਾਲ ਚੁੱਪ ਚਪੀਤੀ ਹੁੰਦੀ ਭੱਜਦੀ ਨਜ਼ਰ ਆ ਰਹੀ ਹੈ ਮੀਡੀਆ ਤੋਂ। ਇੰਨਾ ਹੀ ਨਹੀਂ ਬਲਕਿ ਇਸ ਮਾਮਲੇ 'ਚ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਆਕਾਸ਼ਦੀਪ ਸਿੰਘ ਹੈ ਜੀ ਨਾਂ।
ਹਾਂਜੀ, ਕੀ ਗੱਲ ਹੈ?
ਇੱਥੇ ਰਾਧੇ ਕ੍ਰਿਸ਼ਨਾ ਅ, ਮਤਲਬ ਹਸਪੀਟਲ 'ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ। ਬ੍ਰੇਨ ਅਟੈਕ ਹੋ ਗਿਆ ਜੀ ਇਹਨਾਂ ਨੂੰ ਅਤੇ ਡਾਕਟਰ ਹੁਣ ਤੱਕ ਪੌਣੇ ਦੋ ਲੱਖ ਰੁਪਈਆ ਬਣਾ ਕੇ ਬੈਠੇ ਆ ਜੀ ਅਤੇ ਸਵਾ ਲੱਖ ਰੁਪਈਆ ਆਪਾਂ ਦੇ ਦਿੱਤਾ ਅਤੇ ਸੱਤਰ ਹਜ਼ਾਰ ਰੁਪਈਆ ਹੋਰ ਬਣਾ ਕੇ ਬੈਠੇ ਆ ਜੀ। ਅਤੇ ਥੋੜ੍ਹਾ ਇਹਨਾਂ ਨੂੰ ਕਿਹਾ ਵੀ ਸ਼ੋਰਟੇਜ ਮਤਲਬ ਕਰੋ ਤੁਸੀਂ, ਅਤੇ ਨਹੀਂ ਕਰਦੇ ਪਏ। ਇੱਕ ਸੌ ਚਾਰ 'ਤੇ ਵੀ ਆਪਾਂ ਜਿੱਦਾਂ ਆਯੁਸ਼ਮਾਨ ਕਾਰਡ ਇੱਕ ਸੌ ਚਾਰ 'ਤੇ ਫੋਨ ਲਾ ਕੇ ਵੇਖਿਆ ਜੀ ਅਤੇ ਉਹ ਵੀ ਇਹਨਾਂ ਨੇ ਕੱਟ ਕੇ ਅਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ, ਮੇਰੇ ਫਾਦਰ ਸਾਹਿਬ ਹੈ ਜੀ ਅਤੇ ਬਲਵਿੰਦਰ ਸਿੰਘ ਹੈ ਜੀ, ਫੋਰਟੀ ਫਾਈਵ ਈਅਰ ਓਲਡ ਹੈ ਉਹਨਾਂ ਦੀ ਹੈਗੀ ਹੈ।
ਕੌਣ ਹੈ ਤੁਹਾਡੇ ਇੱਥੇ ਆ? ਕੀ ਕਿੰਨ- ਕੀ ਨਾਮ ਹੈ ਤੇ ਕਿੰਨੀ ਉਮਰ ਉਹਨਾਂ ਦੀ? ਤੇ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ ਸੀ?
ਚਾਰ ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਅਤੇ ਪੰਜ ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ। ਚਾਲੀ ਹਜ਼ਾਰ ਦਾ ਪੈਕੇਜ ਦੱਸਿਆ ਜੀ ਇਹਨਾਂ ਨੇ ਅਤੇ ਹੁਣ ਥੋੜ੍ਹਾ ਪੰਦਰਾਂ ਹਜ਼ਾਰ ਰੁਪਈਆ, ਸੱਤ ਹਜ਼ਾਰ ਰੁਪਈਆ ਵੈਂਟੀਲੇਟਰ ਦਾ ਦੱਸਦੇ ਜੀ ਅਤੇ ਪੰਦਰਾਂ ਹਜ਼ਾਰ ਰੁਪਈਆ ਟੋਟਲ ਖਰਚਾ ਜਾਂਦਾ, ਪਲੱਸ ਆਈ ਜਾਂਦਾ ਆਉਣ ਜਾਣ ਦਾ।
ਅੱਛਾ,
ਚਲੋ ਸਾਨੂੰ ਉਹ ਵੀ ਦਾ ਅਤੇ ਹੁਣ ਕੋਈ ਦੱਸਦੇ ਨਹੀਂ ਪਏ, ਮਤਲਬ ਵਧਾਈ ਜਾਂਦੇ ਅੱਗੇ।
ਹੁਣ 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 ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਨਸਾਫ 'ਚ ਆਉਣ ਡੇ ਵੀ ਸਾਨੂੰ ਠੀਕ ਕਰਨ ਇਲਾਜ ਉਹਨਾਂ ਦਾ, ਵਧੀਆ ਕਰਨ ਅਤੇ ਆਹ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤਾਂ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ।
ਕੀ ਕਾਰਡ ਬਣਿਆ ਤੁਹਾਡਾ ਆਯੁਸ਼ਮਾਨ?
ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ, ਫਾਦਰ ਸਾਹਿਬ ਦਾ।
ਕੀ ਕਹਿੰਦੇ ਆ?
ਕੋਈ ਇੱਕ ਸੌ ਚਾਰ 'ਤੇ ਆਪਾਂ ਉੱਦਾਂ ਵੀ ਪੁੱਛਿਆ, ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇਜ ਨਹੀਂ ਹੈਗੇ ਜੀ।
ਹਾਂ, ਬੱਚਾ ਮਾਮਾ ਮੇਰਾ
ਅੱਛਾ, ਤੇ ਇਹਨਾਂ ਨੇ ਚਾਲੀ ਹਜ਼ਾਰ ਦਾ ਪੈਕੇਜ ਕੀਤਾ ਸੀ?
ਹਾਂਜੀ ਹਾਂਜੀ, ਚਾਲੀ ਹਜ਼ਾਰ ਦਾ ਪੈਕੇਜ ਕੀਤਾ ਜੀ।
ਤੇ ਕਿੰਨੇ ਪੈਸੇ ਤੁਹਾਡੇ ਕੋਲ ਲੈ ਚੁੱਕੇ ਆ ਤੱਕ?
ਹੁਣ ਤੱਕ ਸਵਾ ਲੱਖ ਰੁਪਈਆ ਲਾਏ, ਪਲੱਸ ਹੀ ਹੋ ਗਿਆ ਜੀ।
ਟੋਟਲ ਕਿੰਨੇ ਪੈਸੇ ਤੁਹਾਡੇ ਇੱਥੇ ਲੱਗ ਚੁੱਕੇ ਨੇ?
ਟੋਟਲ ਸਵਾ ਲੱਖ ਤੋਂ ਪਲਾ ਪਲੱਸ ਹੋ ਗਿਆ ਜੀ।
ਪਲੱਸ ਹੀ ਹੈ ਜੀ।
ਕਿੰਨਾ ਬਿੱਲ ਬਣਿਆ ਹੁਣ ਤੱਕ?
ਸਵਾ ਲੱਖ ਬਣ- ਪੌਣੇ ਦੋ ਲੱਖ ਰੁਪਈਆ ਬਣਿਆ ਜੀ। ਹੁਣ ਕੋਈ ਦੱਸਦੇ ਨਹੀਂ ਹੈ ਕੋਈ,
ਹੁਣ ਕੀ ਕਹਿੰਦੇ?
ਹੁਣ ਇਹ ਸਰ ਇਹੀ ਕਹਿ ਰਿਹਾ ਕਿ ਮਤਲਬ
ਕੋਈ ਆਯੁਸ਼ਮਾਨ ਦਾ ਨਹੀਂ ਕਰਦੇ ਪਏ।
ਪੁਲਿਸ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ?
ਪੁਲਿਸ ਉਹਨਾਂ ਨੇ ਬੁਲਾਇਆ।
ਪੁਲਿਸ ਉਹਨਾਂ ਨੇ ਬਣਾਈ ਜੀ, ਜੀ ਡਾਕਟਰ ਸਾਹਿਬ ਨੇ।
ਤੇ ਲੱਗਦਾ ਨਹੀਂ ਕਿ ਨਾ ਪੁਲਿਸ ਵਾਲੇ ਵੀ ਰਲੇ ਪਏ ਉਹਨਾਂ ਨਾਲ?
ਪੁਲਿਸ ਵਾਲੇ ਤੇ ਕੋਈ ਗੱਲਬਾਤ ਨਹੀਂ ਕਰਦੇ। ਮੋਟਰਸਾਈਕਲ ਨੂੰ ਸਗੋਂ ਆ ਮਾਰ ਕੇ ਕੈਮਰੇ ਨੂੰ ਲੱਤ 'ਤੇ ਗਾਂਹ ਗਏ ਆ ਜੀ। ਕੋਈ ਗੱਲਬਾਤ ਨਹੀਂ ਸੁਣਦੇ ਜੀ। ਹਾਂਜੀ, ਡਾਕਟਰ ਸਾਹਿਬ ਵੀ ਸਗੋਂ ਉੱਦਣ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ।
ਮੇਰਾ ਨਾਮ ਰਮਨ ਹੈ। ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ, ਪਿੱਲਰ ਨੰਬਰ ਛੱਤੀ, ਬਟਾਲਾ ਰੋਡ 'ਤੇ ਹਸਪੀਟਲ ਹੈ। ਇਹ ਪੇਸ਼ੈਂਟ ਸਾਡੇ ਕੋਲ ਚਾਰ ਤਰੀਕ ਨੂੰ ਆਇਆ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ।
ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ ਪੰਜ ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ
ਹੂੰ ਹੂੰ
ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ।
ਹੂੰ
ਔਰ ਉਹਦੇ ਦੋ ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ, ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਹੂੰ ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ ਅੱਠ ਹਜ਼ਾਰ ਆਈਸੀਯੂ ਦਾ ਪੈ ਰਿਹਾ, ਦੋ ਹਜ਼ਾਰ ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਹੂੰ
ਕੀ ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਤੇ ਡਾਕਟਰ ਸਾਹਿਬ,
ਦੇਖੋ ਜੀ, ਇਹ ਪੇਸ਼ੈਂਟ ਪਿਛਲੇ ਚਾਰ ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ, ਸਾਨੂੰ ਅਸੀਂ ਪੈਸੇ ਦਿਓ ਦੇ।
ਹੂੰ
ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਗਾ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ।
ਹੂੰ
ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ।
ਹੂੰ
ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਨੇ, ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਊਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਇਨ ਡਿਮਾਂਡ ਹੈਗੀ ਹੈ।
ਹੁਣ ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਡਾਕਟਰ ਸਾਹਿਬ, ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਹਸਪਤਾਲ 'ਚ ਕੋਈ ਆਯੁਸ਼ਮਾਨ ਕਾਰਡ ਹੀ ਚੱਲਦਾ ਇੱਥੇ?
ਆਯੁਸ਼ਮਾਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ, ਜਿਹਦੇ 'ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਹਾਂ, ਯੂਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਹਾਂ।
ਹੂੰ ਹੂੰ
ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ।
ਨਹੀਂ, ਇਹਨਾਂ ਜਿਹੜਾ ਆਪਰੇਸ਼ਨ ਹੋਇਆ ਉਹ ਕਾਹਦਾ ਆਇਆ ਤੇ ਉਹ ਨਹੀਂ ਚੱਲਦਾ ਇੱਥੇ?
ਹੈਮਰੇਜ ਦਾ ਕੋਈ ਬ੍ਰੇਨ ਹੈਮਰੇਜ
ਉਹ ਉਹ ਆਯੁਸ਼ਮਾਨ 'ਚ ਨਹੀਂ ਕਵਰ ਹੁੰਦਾ।
ਕਿਹੜੀ ਚੀਜ਼?
ਕਿਹੜੀ ਚੀਜ਼ ਦਾ ਇਲਾਜ ਹੋਇਆ?
ਕਰਨੋਟਮੀ।
ਹੋਰ ਕੀ ਕੀਤਾ ਤੋਂ ਬਾਅਦ?
ਕਰਨੋਟਮੀ ਤੋਂ ਬਾਅਦ ਟ੍ਰੈਕਲੋਸਟਮੀ ਹੋਈ ਹੈ, ਇਹ ਦੋਨੇ ਆਯੁਸ਼ਮਾਨ 'ਚ ਕਵਰ ਨਹੀਂ ਹੁੰਦੀਆਂ।
ਹੂੰ ਨਿਊਰੋਲੋਜੀ ਦਿਮਾਗ ਦੀ ਹੋਈ?
ਹਾਂ, ਉਹਦੇ 'ਚ ਸਾਰਾ ਦਿਮਾਗ ਦਾ ਇੱਕ ਹਿੱਸਾ ਨਿਕਾਲ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਹੋਇਆ ਸੀ ਸਾਰਾ ਬਾਹਰ ਨਿਕਾਲਿਆ, ਉਹ ਆਯੁਸ਼ਮਾਨ 'ਚ ਕਵਰ ਨਹੀਂ ਹੁੰਦਾ।
ਹੂੰ
ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ, ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦਿੰਦੇ ਹਾਂ, ਜਿਹਦੇ 'ਚ ਐਵਰੇਜ ਰੋਜ਼ ਦੇ ਸਾਡੇ ਕੋਲ ਦਸ ਡਾਇਲਿਸਿਸ ਹੁੰਦੇ ਆ। ਉਹਦੇ ਨਾਲ ਚੂਲਾ
ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੁਣ ਤੱਕ ਤੇ ਕਿੰਨੇ ਇਹਨਾਂ ਦੇ ਤੁਸੀਂ ਬਣਾਏ ਆ ਬਣਾਇਆ?
ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਤੇ ਹੋਏ ਇਹਨਾਂ ਨੇ?
ਇਹਨਾਂ ਦਾ ਚੁਹੱਤਰ ਹਜ਼ਾਰ ਰੁਪਏ ਬਕਾਇਆ ਹੈ।
ਹੂੰ
ਇਹਨਾਂ ਨੇ ਦੋ ਸਰਜਰੀ ਹੋਈਆਂ, ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ ਇੱਕ ਲੱਖ ਰੁਪਏ ਦਿੱਤਾ, ਚੁਹੱਤਰ ਹਜ਼ਾਰ ਸਾਡਾ ਬਕਾਇਆ ਗਿਆ।
ਪਰ ਮਰੀਜ਼ ਕਹਿ ਰਿਹਾ ਕਿ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ।
ਦੇਖੋ, ਉਹਦੇ ਵਿੱਚ ਕੀ ਹੁੰਦਾ ਕਿ ਐਡਜਸਟਮੈਂਟ ਹੁੰਦੀ ਹੈ। ਜਿਹੜਾ ਕਿ ਸਾਡਾ ਹੈਲਥ ਕੇਅਰ ਸੈਕਟਰ ਹੈ, ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਕਿ ਪੇਸ਼ੈਂਟ ਦਾ ਵੀ ਕੰਮ ਐਡਜਸਟਮੈਂਟ ਹੋ ਜਾਏ ਔਰ ਹਸਪੀਟਲ ਲੋਸ ਨਾ ਹੋਵੇ।
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਕਿ ਇੰਨੇ ਪੈਸੇ ਲੱਗਣੇ?
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ, ਵੀਡੀਓ ਕੰਸੈਂਟ ਹੈਗੇ ਹੈ, ਇਹਨਾਂ ਦੇ ਰਿਟਨ ਕੰਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ, ਸਭ ਦੇ ਸਾਡੇ ਕੋਲ ਕੰਸੈਂਟ ਹੈਗੇ, ਇੱਕ ਇਕੱਲੀ ਇਕੱਲੀ ਚੀਜ਼ ਦੇ ਸਾਡੇ ਕੋਲ ਕੰਸੈਂਟ ਹੈਗੇ।
ਸਰ, ਕੀ ਮਸਲਾ ਜੀ?
ਹਾਂਜੀ।
ਆਓ
ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ?
ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨ ਆਏ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਖਬਰ ਕਰਨੇ ਫਿਰ। ਹੱਥ ਕਿੱਦਾਂ ਮਾਰਨ ਦੇ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ?
ਮੈਨੂੰ ਕੀ
ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ, ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬਹਿ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ। ਓ ਯਾਰ, ਸ਼ਾਰਟ ਕਰ, ਸ਼ਾਰਟ ਕਰ ਇਹਦੇ, ਸ਼ਾਰਟ ਕਰ ਮੁਲਾਜ਼ਮ ਆਰ ਸ਼ਾਰਟ ਇਹਨਾਂ ਦੇ।